ਬਠਿੰਡਾ ਦੇ ਮੁਲਤਾਨੀਆ ਰੋਡ ਤੇ ਮੀਂਹ ਪੈ ਰਿਹਾ ਜੀ। ਤੇ ਦੱਸੋ ਕਿ ਕਿਹੜੇ ਕਿਹੜੇ ਏਰੀਏ ਦੇ ਵਿੱਚ, ਕਿਉਂਕਿ ਸਾਉਣ ਦਾ ਜਿਹੜਾ ਮਹੀਨਾ ਹੈ, ਸਾਉਣ ਦੇ ਨੇੜੇ, ਤੇ ਉਦੋਂ ਕਹਿੰਦੇ ਇੱਕ ਗਲੀ 'ਚ ਮੀਂਹ ਪੈਂਦਾ ਹੁੰਦਾ, ਦੂਜੀ ਗਲੀ 'ਚ ਨਹੀਂ ਪੈਂਦਾ। ਕਈ ਸੀਨ ਦੇਖਣ ਨੂੰ ਮਿਲਦੇ ਇਹ ਜਿਹੇ, ਕਹਿੰਦੇ ਵੱਟ ਛੱਡ ਦਿੰਦਾ। ਤਾਂ ਮੁਲਤਾਨੀਆ ਰੋਡ ਤੇ ਪੈ ਰਿਹਾ ਬਠਿੰਡਾ ਦੇ। ਤੇ ਤੁਸੀਂ ਕਿਹੜੇ ਏਰੀਏ ਦੇ ਵਿੱਚੋਂ? ਮੰਨਾ ਸੰਧੂ ਜੀ, ਕੀ ਲਿਖਿਆ ਜੀ? ਜੇ ਐਲ ਓ। ਮੌਸਮ ਬਹੁਤ ਸੋਹਣਾ ਹੋਇਆ ਪਿਆ ਇੱਥੇ, ਹਿਲ ਸਟੇਸ਼ਨ ਵਾਲਾ ਮੌਸਮ ਹੋਇਆ ਪਿਆ। ਹੈਲੋ ਹੈਲੋ ਜੀ, ਹੈਲੋ, ਕੀ ਹਾਲ ਹੈ? ਮੰਨਾ ਸੰਧੂ ਜੀ, ਕਿੱਥੋਂ ਤੁਸੀਂ?
ਸਾਹਨੇਵਾਲ, ਠੀਕ ਹੈ ਜੀ, ਠੀਕ ਹੈ। ਸਾਹਨੇਵਾਲ ਹੈਗਾ ਮੀਂਹ ਸਾਹਨੇਵਾਲ ਦੇ ਵਿੱਚ? ਸਾਹਨੇਵਾਲ ਮੇਰੇ ਖਿਆਲ 'ਚ ਇਹ ਧਰਮਿੰਦਰ ਦਾ ਪਿੰਡ ਹੈ, ਫਿਲਮ ਐਕਟਰ ਦਾ, ਸਾਹਨੇਵਾਲ। ਜਗਰਾਉਂ ਵਿੱਚ ਬੱਦਲ ਬਣੇ ਹੋਏ ਨੇ। ਠੀਕ ਹੈ ਜੀ, ਠੀਕ ਹੈ। ਆਹ ਜਿਹੜਾ ਸਾਉਣ ਦਾ ਮਹੀਨਾ ਹੈ, ਇਹਦੇ ਵਿੱਚ ਤਾਂ ਰੱਬ, ਯੈਸ, ਹਾਂਜੀ, ਧਰਮਿੰਦਰ ਦਾ ਪਿੰਡ ਆ ਸਾਹਨੇਵਾਲ। ਠੀਕ ਹੈ ਜੀ, ਠੀਕ ਹੈ। ਉਹ ਫੇਮਸ ਹੈ। ਸਾਉਣ ਦੇ ਵਿੱਚ ਕਹਿੰਦੇ ਮੀਂਹ ਇਸ ਤਰ੍ਹਾਂ ਪੈਂਦਾ ਮੀਂਹ ਵੀ ਇੱਕ ਵੱਟ ਛੱਡ ਦਿੰਦਾ, ਇੱਕ ਮਹੱਲੇ 'ਚ ਪੈਂਦਾ, ਦੂਜੇ ਮਹੱਲੇ 'ਚ ਪੈਂਦਾ ਨਹੀਂ। ਕਹਿੰਦੇ ਕਈ ਵਾਰ ਤਾਂ ਮੈਂ ਮਜ਼ਾਕ ਕਰਦਾ ਹੁੰਦਾ ਵੀ ਰੱਬ ਨਾ ਓ ਟੀ ਪੀ ਲੈ ਕੇ ਭੇਜਦਾ ਮੀਂਹ ਅੱਜ ਕੱਲ੍ਹ, ਵੀ ਓ ਟੀ ਪੀ ਦਿਓ ਤੁਹਾਡੇ ਮੀਂਹ ਫੇਰ ਪਾਵਾਂਗੇ, ਕੇ ਵਾਈ ਸੀ ਕਰਾਓ। ਉਸੇ ਤਰ੍ਹਾਂ ਵੀ ਜਿਹੜੇ ਬੰਦੇ ਓ ਟੀ ਪੀ ਦੇਤਾ, ਉੱਦਾਂ ਦਾ ਮੀਂਹ ਪਾ ਦਿੰਦਾ, ਬਾਕੀ ਹੋਰ ਪਾਸੇ ਪਾਉਂਦਾ ਨਹੀਂ। ਇਹ ਹਾਲ ਹੁੰਦਾ। ਇਹ ਵੀ ਨੇਚਰ ਦੀ, ਕੁਦਰਤ ਦੀ ਇੱਕ ਖੂਬਸੂਰਤੀ ਹੈ, ਕੁਦਰਤ ਦਾ ਰੰਗ ਹੈ। ਮੈਂ ਬਾਬਾ ਜੀ ਨੂੰ ਪੁੱਛਿਆ ਇੱਕ ਨੂੰ ਵੀ ਕਿਤੇ ਵੱਟ ਛੱਡ ਦਿੰਦਾ ਕਹਿੰਦੇ ਮੀਂਹ, ਕਹਿੰਦਾ ਨਹੀਂ, ਵੱਟ ਵੱਟ ਕੀ ਅੱਧੀ ਵੱਟ ਛੱਡ ਦਿੰਦਾ ਬਾਬਾ ਜੀ ਕਹਿੰਦੇ। ਤੇ ਚਲੋ ਬੱਦਲ ਬਣੇ ਹੋਏ ਆ ਤੁਹਾਡੇ, ਫਿਰ ਵੀ ਠੰਡਾ ਮੌਸਮ ਹੋਣਾ। ਕੋਈ ਜੇ ਮੋਗੇ ਤੋਂ ਹੈਗਾ ਤਾਂ ਮੋਗੇ ਦੱਸੇ ਵੀ ਮੀਂਹ ਹੈ ਕਿ ਨਹੀਂ। ਮਲਕੀਤ ਸਿੰਘ ਜੀ ਡੀ, ਸਾਡੇ ਖੰਨੇ ਇਲਾਕੇ 'ਚ ਬੁਰਾ ਹਾਲ ਹੈ ਮੀਂਹ ਨਾਲ ਬਾਈ, ਇਸ ਵਾਰੀ ਤਾਂ ਬਾਹਲਾ ਜ਼ਿਆਦਾ। ਹਾਂਜੀ ਜੀ, ਐਡਵਾਂਸ 'ਚ ਆ ਗਿਆ ਇਸ ਵਾਰ ਮੌਨਸੂਨ ਜਿਹੜਾ ਹੈਗਾ, ਸਾਉਣ ਤੋਂ ਪਹਿਲਾਂ ਹੀ ਆ ਗਿਆ ਅਤੇ ਇਸ ਕਰਕੇ ਤਿਆਰੀ ਨਹੀਂ ਹੁੰਦੀ ਅਤੇ ਆਏ ਵੀ ਪੂਰੇ ਤੇਜ਼ ਹੈ। ਪਹਾੜਾਂ 'ਚ ਵੀ ਬੁਰਾ ਹਾਲ ਹੈ। ਅਤੇ ਤੁਸੀਂ ਦੱਸਿਆ ਵੀ ਇੱਧਰ ਖੰਨੇ ਦੇ ਵਿੱਚ ਜਿਹੜੇ ਨੀਵੇਂ ਇਲਾਕੇ ਆ, ਪਿਛਲੀ ਵਾਰ ਜਿਵੇਂ ਪਟਿਆਲਾ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚਾਈ ਸੀਗੀ, ਲੋਕ ਘਰ ਛੱਡ ਛੱਡ ਕੇ ਚਲੇ ਗਏ ਸੀਗੇ, ਲੋਕਾਂ ਦੇ ਗਦੈਲੇ ਅਤੇ ਹੋਰ ਕੀਮਤੀ ਸਮਾਨ ਮੀਂਹ 'ਚ ਰੁੜਦਾ ਫਿਰਦਾ ਸੀ ਪਟਿਆਲੇ ਪਿਛਲੀ ਵਾਰ ਤਾਂ।
ਤਾਂ ਯਾਦ ਆ, ਬੜਾ ਬੁਰਾ ਹਾਲ ਹੋਇਆ ਸੀਗਾ, ਜਿਹੜੇ ਮਾਡਲ ਟਾਊਨ ਪੌਸ਼ ਏਰੀਆ ਸੀਗਾ ਪਟਿਆਲੇ ਦਾ, ਜਿੱਥੇ ਕਿ ਫਿਰ ਕਹਿੰਦੇ ਜੀ ਮਹਾਰਾਣੀ ਪ੍ਰਤੀ ਪ੍ਰਨੀਤ ਕੌਰ ਨੇ ਉੱਥੇ ਜਾ ਕੇ ਉੱਥੇ ਜਿਹੜੀ ਨਹਿਰ ਹੈ, ਨਦੀ ਹੈ, ਉੱਥੇ ਜਾ ਕੇ ਕੋਈ ਹੈਗਾ ਇਹਨਾਂ ਦਾ ਰਸਮ ਹੈਗੀ ਹੈ, ਫਿਰ ਥੱਲੇ ਬੈਠਦੀ ਹੈ, ਫਿਰ ਜਾਂਦੀ ਹੈ ਥੱਲੇ। ਪੂਰਾ ਠੰਡਾ ਹੋਇਆ ਪਿਆ ਇਲਾਕਾ। ਇਹ ਪਹਾੜਾਂ ਦੇ ਵਿੱਚ ਬੁਰਾ ਹਾਲ ਹੈ, ਪਹਾੜਾਂ 'ਚ ਜਾਣ ਦੀ ਲੋੜ ਨਹੀਂ ਗੀ। ਪਹਾੜਾਂ 'ਚ ਜਾਣ ਤੋਂ ਗੁਰੇਜ਼ ਕਰੋ। ਬਹੁਤ ਉੱਥੇ ਤਬਾਹੀ ਮਚਾਈ ਹੈ ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਬਹੁਤ ਬੁਰਾ ਹਾਲ ਹੈ। ਸੋ ਬਹੁਤ ਜਾਨਾਂ ਗਈਆਂ ਨੇ। ਬੰਦਾ ਜਾਂਦਾ ਤਾਂ ਹੈਗਾ ਇੰਜੋਏ ਕਰਨ ਵਾਸਤੇ, ਪਰ ਉੱਥੇ ਜਦੋਂ ਇਹ ਭਾਣਾ ਵਰਤ ਜਾਂਦਾ ਫਿਰ ਬੰਦਾ ਪਛਤਾਉਂਦਾ। ਪੂਰਾ। ਠੀਕ ਹੈ ਜੀ, ਸਾਰਿਆਂ ਦਾ ਜੁੜਨ ਲਈ ਧੰਨਵਾਦ। ਆਪਾਂ ਫਿਰ ਦੁਬਾਰਾ Live ਹੋਵਾਂਗੇ। ਸਾਡੇ ਪਿੰਡ ਭਿੰਡਰ ਅੰਮ੍ਰਿਤਸਰ ਮੀਂਹ ਪੈ ਰਿਹਾ ਹੈ। ਠੀਕ ਹੈ ਜੀ, ਅੰਮ੍ਰਿਤਸਰ ਸਾਹਿਬ ਤਾਂ ਮੀਂਹ ਵੀ ਪੈਂਦਾ, ਗਰਮੀ ਵੀ ਪੂਰੀ ਪੈਂਦੀ ਹੈ ਅਤੇ ਠੰਡ ਵੀ ਪੂਰੀ ਪੈਂਦੀ ਹੈ ਅੰਮ੍ਰਿਤਸਰ ਇਲਾਕੇ ਦੇ ਵਿੱਚ। ਦੱਸਦੇ ਆ ਜਦੋਂ ਠੰਡ ਹੁੰਦੀ ਹੈ ਉੱਥੇ ਬਰਫ਼ ਜੰਮੀ ਹੋਈ ਦਿਖਦੀ ਹੈ। ਫਰਕ ਹੁੰਦਾ ਇਨਵਾਇਰਮੈਂਟ ਦਾ। ਜਿਵੇਂ ਬਠਿੰਡੇ ਦੇ ਵਿੱਚ ਹੁਣ ਜੇ ਜੇ ਗੱਲ ਕਰੀਏ ਤਾਂ ਰੇਗਿਸਤਾਨ ਵਾਲਾ ਇਲਾਕਾ ਇੱਕ ਤਰ੍ਹਾਂ ਦਾ ਬਠਿੰਡਾ, ਪਹਿਲਾਂ ਨੇੜੇ ਲੱਗਦਾ ਨੇ ਰੇਗਿਸਤਾਨ ਦੇ। ਥਾਰ ਦਾ ਕਹਿੰਦੇ, ਥਾਰ ਰੇਗਿਸਤਾਨ ਦਾ ਆਖਰੀ ਸਿਰਾ ਕਹਿੰਦੇ ਖੁੰਝਾ ਹੈ। ਤਾਂ ਇੱਥੇ ਗਰਮੀ ਬਹੁਤ ਪੈਂਦੀ ਹੈ ਅਤੇ ਠੰਡ ਵੀ ਬਹੁਤ ਪੈਂਦੀ ਹੈ। ਬਿਲਕੁਲ ਜੀ, ਚੂੜਾ ਚੜ੍ਹਾਉਣਾ ਪੈਂਦਾ ਮਹਾਰਾਜਾ ਪਟਿਆਲਾ ਨੂੰ, ਨਹੀਂ ਪਟਿਆਲਾ ਦੀ ਖੈਰ ਨਹੀਂ ਹੁੰਦੀ। ਬਜ਼ੁਰਗ ਦੱਸਦੇ ਨੇ ਕਿ ਮਹਾਰਾਜਾ ਯਾਦਵਿੰਦਰ ਸਿੰਘ ਭੁਪਿੰਦਰ ਸਿੰਘ ਦੀ ਮਰਿਆਦਾ ਹੈ। ਹਾਂਜੀ ਹਾਂਜੀ, ਇਹ ਚੂੜਾ ਮੈਨੂੰ ਯਾਦ ਨਹੀਂ ਸੀਗਾ। ਅਤੇ ਉੱਥੇ ਪਿਛਲੀ ਵਾਰ ਕਹਿੰਦੇ ਚੂੜਾ ਚੜ੍ਹਾਇਆ ਸੀਗਾ, ਉਹ ਤੋਂ ਬਾਅਦ ਫਿਰ ਕਹਿੰਦੇ ਨਦੀ ਥੱਲੇ ਬੈਠੀ ਹੈ, ਫਿਰ ਮੀਂਹ ਹਟਿਆ ਉੱਥੇ। ਇਹ ਵੀ ਦੇਖੋ ਵੀ ਇੱਕ ਮਾਨਤਾ ਇੱਕ। ਰਜੇਸ਼ ਕੁਮਾਰ ਗੁਪਤਾ ਜੀ, ਇਸ ਸਮੇਂ ਬਠਿੰਡਾ ਮੇਂ ਬਰਸਾਤ ਜਾ ਰਹੀ ਹੈ। ਹਾਂਜੀ ਹਾਂਜੀ, ਮੈਂ ਬਠਿੰਡਾ ਤੋਂ ਹੀ Live ਹਾਂ ਅਤੇ ਬਠਿੰਡਾ ਦੇ ਵਿੱਚ। ਰਜੇਸ਼ ਜੀ, ਕਿਹੜੇ ਇਲਾਕੇ 'ਚ ਤੁਸੀਂ?
ਕਿਉਂਕਿ ਬਠਿੰਡਾ ਦੇ ਕਈ ਇਲਾਕੇ ਇਹੋ ਜਿਹੇ ਆ ਜਿਹੜੇ ਕਹਿੰਦੇ ਆ ਕਿ ਅੱਗ ਪੈ ਜੇ ਪਰ ਮੀਂਹ ਨਾ ਪਵੇ, ਕਿਉਂਕਿ ਉਹਨਾਂ ਦੇ ਆਫਤ ਆ ਜਾਂਦੀ ਹੈ, ਕਿਉਂਕਿ ਬਰਸਾਤ ਜਿਹੜੀ ਹੈ ਕਿਸੇ ਵਾਸਤੇ ਰਾਹਤ, ਕਿਸੇ ਵਾਸਤੇ ਆਫਤ। ਅਤੇ ਬਠਿੰਡਾ ਦੇ ਕਈ ਇਲਾਕੇ ਇਹੋ ਜਿਹੇ ਆ ਵੀ ਉਹਨਾਂ ਵਾਸਤੇ ਆਫਤ ਆ ਜਾਂਦੀ ਹੈ, ਘਰੋਂ ਨਿਕਲਣਾ ਔਖਾ ਹੋ ਜਾਂਦਾ, ਘਰਾਂ 'ਚ ਪਾਣੀ ਵੜ ਜਾਂਦਾ ਅਤੇ ਦੁਕਾਨਦਾਰੀ ਖਰਾਬ ਹੋ ਜਾਂਦੀ ਹੈ, ਦੁਕਾਨਾਂ 'ਚ ਪਾਣੀ ਵੜ ਜਾਂਦਾ, ਸਮਾਨ ਖਰਾਬ ਹੁੰਦਾ ਗਾ। ਰੱਬਾਨੀ ਸਿਪਾਹੀ ਸਿਪਾਹੀ ਇਹ ਕਹਾਂ ਹੈ, ਕਹਾਂ ਕਾ ਹੈ? ਇਹ ਜੀ ਬਠਿੰਡਾ ਕਾ ਹੈ ਜੀ, ਬਠਿੰਡਾ ਇਲਾਕੇ ਕਾ ਹੈ ਆਪ ਜੋ ਦੇਖ ਰਹੇ हैं Live। ਬਠਿੰਡਾ ਤੋਂ ਕਿੱਥੋਂ ਹੋ ਤੁਸੀਂ? ਬਠਿੰਡਾ ਤੋਂ ਜੀ ਮੈਂ ਮੁਲਤਾਨੀਆ ਰੋਡ ਤੋਂ ਹਾਂ। ਇੰਡੀਅਨ ਹੈਕਰ, ਬਠਿੰਡਾ ਤੋਂ ਮੁਲਤਾਨੀਆ ਰੋਡ ਤੋਂ ਜੀ ਮੈਂ। ਜਗਪਾਲ ਸਿੰਘ ਜੀ ਯਾਰ ਰਾਈਆ ਖਚਾਈਆਂ ਏਰੀਆ 'ਚ ਵੀ ਮੀਂਹ ਪੈ ਰਿਹਾ। ਠੀਕ ਹੈ ਜੀ, ਠੀਕ ਹੈ। ਇਹ ਰਾਜਸਥਾਨ ਹੈ, ਰੱਬਾਨੀ ਸਿਪਾਹੀ ਰਾਜਸਥਾਨ ਜੀ। ਓਕੇ ਜੀ। ਲੋ ਜੀ, ਦੇਖ ਕੇ ਸਕੂਨ ਮਿਲਦਾ, ਮੈਂ ਤਾਂ Live ਹੋ ਗਿਆ ਕਿ ਦੇਖ ਕੇ ਥੋੜ੍ਹਾ ਜਿਹਾ ਸਕੂਨ ਜਿਹਾ ਮਿਲ ਜਾਂਦਾ ਵੀ ਮੀਂਹ ਪੈ ਰਿਹਾ। ਕਹਿੰਦੇ ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਇਹ ਇੱਕ ਅਰਦਾਸ ਹੁੰਦੀ ਸੀ ਪਹਿਲਾਂ। ਰਜੇਸ਼ ਕੁਮਾਰ ਗੁਪਤਾ ਜੀ ਪ੍ਰਤਾਪ, ਠੀਕ ਹੈ ਜੀ। ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਬੱਚੇ ਪਹਿਲਾਂ ਇਹ ਖੇਡਦੇ ਖੇਡਦੇ ਮੀਂਹ 'ਚ ਨਹਾਉਂਦੇ ਨਹਾਉਂਦੇ ਬੋਲਦੇ ਹੁੰਦੇ ਸੀ, ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਇੱਕ ਅਰਦਾਸ ਹੁੰਦੀ ਸੀਗੀ, ਕਿਸਾਨਾਂ ਵੱਲੋਂ ਇਹ ਸ਼ੁਰੂ ਕੀਤੀ ਸੀ ਕਿਸਾਨ ਪਹਿਲਾਂ ਕਿ ਜਦੋਂ ਮੀਂਹ ਬਰਸੂਗਾ ਤਾਂ ਸਾਡੀ ਫਸਲ ਹੋਊਗੀ ਚੰਗੀ, ਤਾਂ ਕਿ ਰੱਬ ਨੂੰ ਅਰਦਾਸ ਕਰਦੇ ਹੁੰਦੇ ਸੀ, ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਬਹੁਤ ਹੀ ਪਿਆਰੀ ਅਰਦਾਸ, ਜਿਹੜੇ ਬੱਚੇ ਅਸੀਂ ਨਹਾਉਂਦੇ ਅਸੀਂ ਵੀ ਕਰਦੇ ਹੁੰਦੇ ਸੀ ਨਹਾਉਂਦੇ ਨਹਾਉਂਦੇ। ਸੋਨੂੰ ਸ਼ਰਮਾ ਜੀ, ਮਲੋਟ ਵੀ ਵਰਸ ਰਿਹਾ। ਵਿਰਕ ਸਾਹਿਬ ਬਾਈ ਕਿਵੇਂ ਹੋ ਜੀ? ਠੀਕ ਆ ਬਾਈ ਜੀ, ਠੀਕ ਠਾਕ, ਤੁਸੀਂ ਸੁਣਾਓ? ਮੌਸਮ ਸਿਰਾ ਹੈ ਜੀ। ਹਾਂਜੀ, ਮੌਸਮ ਪੂਰਾ ਸਿਰਾ ਹੋਇਆ ਪਿਆ। ਕਈ ਤਾਂ ਮੇਰੇ ਖਿਆਲ 'ਚ ਪਕੌੜੇ ਕੱਢਣ ਵੀ ਲੱਗ ਗਏ ਹੋਣਗੇ। ਕਹਿੰਦੇ ਆਪਣੇ ਇੰਡੀਆ ਦੇ ਵਿੱਚ ਇਹ ਰਿਵਾਜ਼ ਹੈ, ਕਹਿੰਦੇ ਜਦੋਂ ਮੀਂਹ ਪੈਂਦਾ ਨਾ ਅਤੇ ਪਕੌੜਿਆਂ ਦਾ ਆਪੇ ਫਰਜ਼ ਬਣਦਾ ਛਾ ਕੜਾਹੀ 'ਚ ਜਾ ਕੇ ਛਾਲ ਮਾਰ ਦੇਣ, ਤੇਲ ਦੀ ਤੇਲ ਦੀ ਭਰੀ ਕੜਾਹੀ 'ਚ ਆਪੇ ਛਾਲ ਮਾਰ ਦੇਣ। ਅਤੇ ਇਹ ਮਤਲਬ ਵੀ ਪਕੌੜਿਆਂ ਦਾ ਖਾਸ ਕਰਕੇ ਆਪਣੇ ਮੀਂਹ ਦੇ ਵਿੱਚ ਹੁੰਦਾ। ਹੁਣ ਜਿੰਨੇ ਵੀ ਪਕੌੜੇ ਸਮੋਸੇ ਦੀ ਦੁਕਾਨਾਂ ਹੋਣਗੀਆਂ ਇਸ ਵਕਤ ਉੱਥੇ ਭੀੜ ਲੱਗੀ ਵੀ ਹੋਊਗੀ ਵੀ ਚਲੋ ਆਪਾਂ ਕਰਦੇ ਹਾਂ ਫਨ। ਅਤੇ ਕਈ ਘਰੇ ਬਣਾਉਂਦੇ ਆ, ਫਨ ਕਰਦੇ ਆ।
Rajesh Kumar Gupta ji, now pleasant weather in Bathinda, we are feeling too good. Narendra Sharma ji, ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਵੈਦਰ ਹੋਇਆ ਪਿਆ। ਵੈਦਰ ਕਈ ਦਿਨ ਹੋ ਗਏ ਵਧੀਆ ਚੱਲ ਰਿਹਾ, ਜਿਵੇਂ ਕਿ ਝੜੀ ਲੱਗੀ ਹੁੰਦੀ ਆ। ਗੁਰਪ੍ਰੀਤ ਮਾਨ ਜੀ, ਹੈਲੋ ਜੀ, ਹੈਲੋ। ਗੁਰਪ੍ਰੀਤ ਮਾਨ ਜੀ ਕਿੱਥੋਂ ਨੇ? ਛਤਰੀ ਮੈਂ ਨੀਚੇ ਭੁੱਲਿਆ, ਨਹੀਂ ਤਾਂ ਮੈਂ ਤੁਹਾਨੂੰ ਮੀਂਹ 'ਚ ਅੰਦਰ ਜਾ ਕੇ ਦਿਖਾਉਂਦਾ, ਬਾਹਰ ਜਾ ਕੇ। ਠੀਕ ਹੈ ਜੀ, ਦੁਬਾਰਾ Live ਹੋਵਾਂਗੇ। ਸਾਰਿਆਂ ਦਾ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।